ਪਹਿਲਾ ਰੁਮਾਲਾ ਜਿਤਨੀ ਵੀ ਸੰਗਤ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਈ ਹੈ, ਇਹਨਾਂ ਸਾਰਿਆਂ ਦੀ ਹਾਜ਼ਰੀ ਸਤਲੋ ਲਗਾਣੀ, ਆਧੀਆਂ ਵਿਆਧੀਆਂ, ਦੁੱਖਾਂ, ਕਲੇਸ਼ਾਂ, ਰੋਗਾਂ, ਭੋਗਾਂ, ਸੋਗਾਂ ਤੋਂ ਆਪਣੇ ਬੱਚਿਆਂ ਨੂੰ ਬਚਾ ਕੇ ਰੱਖਣਾ, ਰਹਿੰਦੇ ਹੋਏ ਕਾਰਜ ਸਾਰਿਆਂ ਦੇ ਪੂਰੇ ਕਰਨੇ, ਦੁੱਖ ਦੇ ਦਿਲ ਤੋਂ ਦਾਤਾ ਜੀ ਮੁਕਤੀ ਦੇਣੀ। ਆਪ ਕਿਰਪਾ ਕਰੋ, ਆਪਣੇ ਚਰਨਾਂ ਨਾਲ ਜੋੜਨਾ, ਆਪਣਾ ਨਾਮ ਜਪਾਉਣਾ, ਹੱਕ ਹਲਾਲ ਦੀ ਕਮਾਈ ਵਾਸਤੇ ਦਾਤੇ ਜੀ ਪ੍ਰੇਰਨਾ ਦੇਣੀ, ਸ਼ਰਾਬਾਂ ਕਬਾਬਾਂ ਤੋਂ ਸਾਰੀ ਸੰਗਤ ਨੂੰ, ਆਪਣੇ ਬੱਚੇ ਨੂੰ ਦਾਤੇ ਜੀ ਬਚਾ ਕੇ ਰੱਖਣਾ। ਤੇ ਦਾਤੇ ਜੀ ਕਿਰਪਾ ਕਰੋ, ਆਪਣੇ ਮਾਰਗ ਤੇ ਲਾਓ। ਤੇ ਦਾਤਾ ਜੀ ਆਪ ਅੰਤਰਜਾਮੀ ਹੋ, ਸਭ ਘਟਾਂ ਦੇ ਆਪ ਵਸਣਹਾਰ। ਇਹ ਰੁਮਾਲਾ ਸਾਰੀ ਸੰਗਤ ਦੀ ਤਰਫ ਤੋਂ ਹੈ। ਤੇ ਦਾਤਾ ਜੀ ਆਪ ਕਿਰਪਾ ਕਰੋ। ਜੈ। ਪ੍ਰੇਮ ਪਟੋਲਾ ਤੈਂ ਸੋ ਦਿੱਤਾ, ਪਤ ਢਕਣ ਕੋ ਮੇਰੀ। ਪ੍ਰੇਮ ਪਟੋਲਾ ਤੈਂ ਸੋ ਦਿੱਤਾ, ਪਤ ਢਕਣ ਕੋ ਮੇਰੀ। ਦਾਨਾ ਬਿਨਾ ਸਾਈਂ ਮੇਰਾ, ਮੈਂ ਸਾਰ ਨ ਜਾਣਾ ਤੇਰੀ। ਦਾਨਾ ਬਿਨਾ ਸਾਈਂ ਮੇਰਾ, ਮੈਂ ਸਾਰ ਨ ਜਾਣਾ ਤੇਰੀ। ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਦਾਨਾ ਬਿਨਾ ਸਾਈਂ ਮੇਰਾ, ਮੈਂ ਸਾਰ ਨ ਜਾਣਾ ਤੇਰੀ। ਦਾਨਾ ਬਿਨਾ ਸਾਈਂ ਮੇਰਾ, ਮੈਂ ਸਾਰ ਨ ਜਾਣਾ ਤੇਰੀ। ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਹੇ ਪਰਮਪਿਤਾ ਪਰਮਾਤਮਾ ਬੰਦੀ ਛੋੜ, ਇਹ ਮਾਨਸ ਜਨਮ ਆਪਣੀ ਭਗਤੀ ਵਾਸਤੇ ਤੁਸੀਂ ਬਖਸ਼ਿਆ। ਪਿਤਾ ਸਾਹਿਬ ਜੀ, ਆਪ ਕਿਰਪਾ ਕਰੋ, ਦਇਆ ਕਰੋ, ਮਿਹਰ ਕਰੋ। ਇਹ ਰੁਮਾਲਾ ਜਿਤਨੀ ਵੀ ਸੰਗਤ ਅੱਜ ਪਹੁੰਚੀ ਹੈ, ਉਹਨਾਂ ਦੀ ਤਰਫ ਤੋਂ ਹੈ। ਦਾਤਾ ਜੀ, ਆਧੀਆਂ ਵਿਆਧੀਆਂ, ਦੁੱਖਾਂ, ਕਲੇਸ਼ਾਂ, ਰੋਗਾਂ, ਭੋਗਾਂ ਤੋਂ ਆਪਣੇ ਸਾਰੇ ਬੱਚਿਆਂ ਨੂੰ ਬਚਾ। ਦੂਸਰਾ ਰੁਮਾਲਾ ਸਾਡੇ ਬੜੀ ਦੂਰ ਤੋਂ, ਮੋਗੇ ਤੋਂ ਜਿਹੜੇ ਇੱਕ ਪਿੰਡ ਹੈ, ਸਾਡੀ ਬੇਟੀ ਦਲਬੀਰ, ਉਹਨਾਂ ਦਾ ਬੇਟਾ ਕੁਲਵਿੰਦਰ, ਇਹ ਰੁਮਾਲਾ ਉਹਨਾਂ ਦਾ ਹੈ। ਹੇ ਦਾਤਾ ਜੀ, ਬੱਚੇ ਨੂੰ ਕਾਰੋਬਾਰ, ਬੱਚੇ ਨੂੰ ਤੰਦਰੁਸਤੀ, ਆਧੀਆਂ ਵਿਆਧੀਆਂ, ਦੁੱਖਾਂ, ਕਲੇਸ਼ਾਂ, ਰੋਗਾਂ, ਭੋਗਾਂ, ਸੋਗਾਂ ਤੋਂ ਆਪਣੇ ਇਸ ਬੱਚੇ ਨੂੰ ਬਚਾ ਕੇ ਰੱਖਣਾ। ਬੇਟੀ ਬੀਬੀ ਰਣਬੀਰ ਕੌਰ ਜੀ, ਇਹਨਾਂ ਤੇ ਵੀ ਦਾਤੇ ਜੀ ਆਪ ਕਿਰਪਾ ਕਰੋ। ਇਹਨਾਂ ਦੀ ਅੱਗੇ ਵੀ ਬੇਨਤੀ ਅਰਦਾਸ ਕੀਤੀ ਸੀ ਸਿਆਲ 'ਚ, ਅੱਜ ਵੀ ਆਪ ਪਹੁੰਚੀ ਹੈ ਬੜੀ ਦੂਰ ਤੋਂ। ਸੰਗਤ ਤੇ ਆਈ ਨਹੀਂ, ਲੇਕਿਨ ਇਹ ਆ ਗਏ ਆ। ਤੋ ਸਿਆਣੇ ਸੱਚ ਹੀ ਕਹੇ ਵੀ ਤੇ ਨੇੜ ਵਾਲੇ ਰਹਿ ਜਾਂਦੇ, ਚੱਲ ਚੱਲ ਜਾਂਦੇ। ਤੋ ਹੇ ਦਾਤਾ ਜੀ, ਇਹਨਾਂ ਤੇ ਵੀ ਕਿਰਪਾ ਕਰੋ, ਆਧੀਆਂ ਵਿਆਧੀਆਂ ਦੁੱਖਾਂ ਕਲੇਸ਼ਾਂ ਰੋਗਾਂ ਭੋਗਾਂ ਸੋਗਾਂ ਤੋਂ ਆਪਣੇ ਇਹਨਾਂ ਬੱਚਿਆਂ ਤੇ ਮਿਹਰ ਭਰੇ ਹੱਥ ਰੱਖੋ। ਇਤਨਾ ਸਫ਼ਰ ਕੀਤਾ ਇਹਨਾਂ ਨੇ, ਕਸ਼ਟ ਝੱਲੇ ਦਾਤਾ ਜੀ, ਤੇਰੇ ਦਰਸ਼ਨਾਂ ਦੇ ਖਾਤਰ, ਤੇਰੇ ਦਰਬਾਰ ਵਿੱਚ ਹਾਜ਼ਰੀ ਪਾਣੀ ਸੀ। ਆਧੀਆਂ ਵਿਆਧੀਆਂ ਦੁੱਖਾਂ ਕਲੇਸ਼ਾਂ ਤੋਂ ਬਚਾਓ, ਪੂਰੇ ਪਰਿਵਾਰ ਦੀ ਸ਼ਾਂਤੀ ਦਿਓ। ਦਾਤਾ ਜੀ ਕਿਰਪਾ ਕਰੋ, ਸ਼ਰਾਬਾਂ ਕਬਾਬਾਂ ਤੋਂ ਛੁਡਾਓ, ਬੱਚੇ ਨੂੰ ਕੁਲਵਿੰਦਰ ਨੂੰ ਤੰਦਰੁਸਤੀ, ਉਹਦੇ ਨਾਂ ਦਾ ਰੁਮਾਲਾ ਹੈ। ਦਾਤਾ ਜੀ ਆਪ ਕਿਰਪਾ ਕਰੋ, ਦਇਆ ਕਰੋ, ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਦਿਓ। ਪ੍ਰੇਮ ਪਟੋਲਾ ਤੈਂ ਸੋ ਦਿੱਤਾ, ਪੱਟ ਢੱਕਣ ਕੋ ਮੇਰੀ, ਦਾਨਾ ਬੀਨਾ ਸਾਈਂ ਮੇਰਾ, ਮੈਂ ਸਾਰ ਨ ਜਾਣਾ ਤੇਰੀ। ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਦਾਨਾ ਬੀਨਾ ਸਾਈਂ ਮੇਰਾ, ਮੈਂ ਸਾਰ ਨ ਜਾਣਾ ਤੇਰੀ। ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਹੇ ਦਾਤਾ ਜੀ, ਇਹ ਤੀਸਰਾ ਰੁਮਾਲਾ ਭੈਣ ਗੁਰਜੀਤ ਜੀ, ਤਲਵੰਡੀ ਭਾਈ ਜੀਰੇ ਲਾਗੇ ਤੋਂ, ਹਰਮੀਤ ਜੀ, ਬੇਟੀ ਸਿਮਰਨਜੀਤ ਜੀ, ਇਹਨਾਂ ਨੇ ਦਾਤਾ ਜੀ ਆਪਣੇ ਚਰਨਾਂ ਵਿੱਚ ਹਾਜ਼ਰੀ ਉਚੇਚਾ ਲਵਾਈ ਹੈ। ਥੋੜ੍ਹੀ ਕੋਸ਼ਿਸ਼ ਕਰਕੇ ਬੜੀ ਜਲਦੀ ਪਹੁੰਚ ਗਏ ਏਡੀ ਦੂਰੋਂ। ਆਧੀਆਂ ਵਿਆਧੀਆਂ ਦੁੱਖਾਂ ਕਲੇਸ਼ਾਂ ਰੋਗਾਂ ਭੋਗਾਂ ਸੋਗਾਂ ਤੋਂ ਇਸ ਪਰਿਵਾਰ ਤੇ ਕਿਰਪਾ ਕਰਕੇ ਬਚਾ ਕੇ ਰੱਖਣਾ। ਹੇ ਦਾਤਾ ਜੀ, ਆਪ ਦੇ ਬੇੜੇ ਵਿੱਚ ਬੈਠੇ ਆ, ਆਪ ਨੇ ਬਾਂਹ ਪਕੜਨੀ ਹੈ। ਤੇਰੇ ਸਿਵਾ ਇਹਨਾਂ ਦਾ ਕੋਈ ਨਹੀਂ, ਬੱਚਾ ਇਕੱਲਾ ਆ। ਰਹਿੰਦੇ ਹੋਏ ਕਾਰਜ ਇਹਨਾਂ ਦੇ ਪੂਰੇ ਕਰਨੇ, ਤੁਹਾਨੂੰ ਤਾਂ ਕਹਿਣ ਦੀ ਲੋੜ ਨਹੀਂ, ਆਪ ਅੰਤਰਜਾਮੀ ਹੋ। ਆਪ ਕਿਰਪਾ ਕਰੋ, ਜਿੱਥੇ ਅੱਗੇ ਨੇ ਕਾਰਜ ਸਵਾਰੇ ਦਾਤਾ ਜੀ, ਜਿਹੜੇ ਰਹਿੰਦੇ ਹੋਏ ਕਾਰਜ ਨੇ, ਤੇ ਦੋਨਾਂ ਬੇਟੀਆਂ ਦੇ, ਦਲਬੀਰ ਕੌਰ ਬੇਟੀ ਔਰ ਦੋਨੇ ਭੈਣਾਂ ਨੇ, ਤੇ ਦਾਤਾ ਜੀ ਕਿਰਪਾ ਕਰੋ, ਮਾਂ ਪਿਓ ਜਨਮ ਦਿੰਦੇ, ਕਰਮ ਲਿਖਦੇ, ਕਰਮ ਆਪ ਲਿਖੋ, ਇਹਨਾਂ ਤੇ ਕਿਰਪਾ ਕਰੋ, ਦਇਆ ਕਰੋ, ਰਹਿੰਦੇ ਹੋਏ ਕਾਰਜ ਇਹਨਾਂ ਦੇ ਪੂਰੇ ਕਰੋ। ਘਰ ਦੇ ਵਿੱਚ ਹਰ ਪ੍ਰਕਾਰ ਦੀ ਸੁੱਖ ਸ਼ਾਂਤੀ ਦਿਓ, ਜੋ ਚੀਜ਼ ਚਾਹੀਦੀ ਹੈ ਦਾਤਾ ਜੀ ਆਪ ਜੀ ਤੋਂ ਮੰਗਣੀ ਹੈ। ਆਪ ਜੀ ਦੇ ਬੇੜੇ ਵਿੱਚ ਇਹ ਬੈਠੇ ਹੋਏ ਨੇ ਦਾਤਾ ਜੀ, ਆਪਣੇ 84 ਤੋਂ ਵੀ ਪਾਰ ਕਰਨਾ ਔਰ ਸਤਲੋਕ ਵੀ ਲੈ ਕੇ ਜਾਣਾ। ਰਹਿੰਦੇ ਹੋਏ ਕਾਰਜ ਜਿੰਨੇ ਚਿਰ ਦੁਨੀਆ 'ਚ ਰਹਿਣਾ, ਇਹ ਦਾਤਾ ਜੀ ਇਹਨਾਂ ਦੇ ਕਾਰਜ ਪੂਰੇ ਕਰੋ, ਰੁਜ਼ਗਾਰ ਦਿਓ, ਤੰਦਰੁਸਤੀ ਦਿਓ, ਸ਼ਰਾਬਾਂ ਕਬਾਬਾਂ ਤੋਂ ਬਚਾ ਕੇ ਰੱਖੋ। ਇਹ ਰੁਮਾਲਾ ਤੀਸਰਾ ਕੁਲਜੀਤ ਜੀ, ਬੀਬੀ ਸਿਮਰਨਜੀਤ ਕੌਰ ਜੀ, ਇਹਨਾਂ ਤਰਫ ਤੋਂ ਹੈ। ਦਾਤਾ ਜੀ ਆਪ ਕਿਰਪਾ ਕਰੋ। ਪ੍ਰੇਮ ਪਟੋਲਾ ਤੈਂ ਸੋ ਦਿੱਤਾ, ਪੱਟ ਢੱਕਣ ਕੋ ਮੇਰੀ, ਦਾਨਾ ਬੀਨਾ ਸਾਈਂ ਮੇਰਾ, ਮੈਂ ਸਾਰ ਨ ਜਾਣਾ ਤੇਰੀ।
ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਾਡੀ ਛੋਟੀ ਬੇਟੀ ਜਗਰਾਉਂ ਵਿਆਹੀ ਹੈ, ਲਾਲਪ੍ਰੀਤ, ਉਹਦਾ ਛੋਟਾ ਬੇਟਾ ਹੈ। ਕੀ ਨਾਮ ਉਹਦਾ ਬੇਟਾ?
ਕੁਲਵਿੰਦਰ।
ਹੈਂ?
ਵੀਰ ਪ੍ਰਤਾਪ ਸਿੰਘ। ਦੱਸ ਦੇ, ਵੀਰ ਪ੍ਰਤਾਪ ਸਿੰਘ।
ਇਹ ਛੋਟਾ ਬੇਟਾ ਹੈ ਲਾਲਪ੍ਰੀਤ ਜੀ ਦਾ। ਇਹ ਦਾਦਾ ਜੀ, ਥੋੜਾ ਬੱਚੇ ਵੈਸੇ ਜਿੱਦੀ ਹੁੰਦੇ ਆ, ਆਪ ਕਿਰਪਾ ਕਰੋ, ਦਇਆ ਕਰੋ, ਮਿਹਰ ਕਰੋ। ਬੇਟੀ ਨੇ ਰੁਮਾਲੇ ਦੇ ਪੈਸੇ ਭੇਜਤੇ ਸੀ ਪ੍ਰਸ਼ਾਦ ਦੇ ਜੀ। ਤੋ ਮੇਰੀ ਕਾਮਨਾ ਸੀ ਕਿ ਬੱਚੇ ਦਾ ਰੁਮਾਲਾ ਚੜ੍ਹਾਤਾ ਜਾਏ। ਦਾਤਾ ਜੀ, ਆਪ ਤੰਦਰੁਸਤੀ ਦਿਓ, ਆਧੀਆਂ ਵਿਆਧੀਆਂ ਦੁੱਖਾਂ ਕਲੇਸ਼ਾਂ ਤੋਂ ਬੱਚੇ ਨੂੰ ਬਚਾ ਕੇ ਰੱਖੋ, ਪੜ੍ਹਾਈ ਦਿਓ, ਚੰਗੀਆਂ ਆਦਤਾਂ ਸਿਖਾਓ, ਆਪਣੇ ਲਾਲ ਲੋਕਾਂ ਤੇ ਕਿਰਪਾ ਕਰੋ। ਤੁਹਾਡੇ ਘਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ। ਪ੍ਰੇਮ ਪਟੋਲਾ ਤੈਂ ਸੋ ਦਿੱਤਾ, ਪਤ ਢਕਣ ਕੋ ਮੇਰੀ। ਦਾਨਾ ਬੀਨਾ ਸਾਈਂ ਮੇਰਾ, ਮੈਂ ਸਾਰ ਨ ਜਾਣਾ ਤੇਰੀ। ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪ੍ਰੇਮ ਪਟੋਲਾ ਤੈਂ ਸੋ ਦਿੱਤਾ, ਪਤ ਢਕਣ ਕੋ ਮੇਰੀ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਵੇ ਪ੍ਰਭ ਮੇਰਾ। ਇਹੋ ਬੇਨੰਤੀ ਸੁਣ ਪ੍ਰਭ ਮੇਰੇ, ਦਿਓ ਨਾਮ ਕਰ ਆਪਣੇ ਚੇਰ। ਸੁਣੋ ਬਿਨਉ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸਿਓ ਮੋਰ ਚੀਤਾ। ਨਾਨਕ ਏਕ ਕਰੇ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਵੇ ਪ੍ਰਭ ਮੇਰਾ। Sat Sahib.